ਬੱਲੇ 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 ਓਏ,
ਰੰਗ ਬਰੰਗੀਆਂ ਨਾ ਲਾਓ, ਮੈਂ ਕਿਹਾ ਇੱਕ ਰੰਗ ਦੀ ਕਿੰਨੀਆਂ ਸੋਹਣੀਆਂ।
ਆਹ ਤਾਂ ਜਗਮਗ ਜਗਮਗ ਹੋ ਗਈ, ਇਹਦਾ ਵਿਆਹ ਵਾਲਾ ਪ੍ਰੋਗਰਾਮ ਹੀ ਲੱਗਣ ਲੱਗ ਗਿਆ।
ਦੇਖਿਆ ਮੇਰਾ ਆਈਡੀਆ ਫਿਰ?
ਇਹ ਕੀ ਤੈਨੂੰ ਯਾਦ ਸੀ ਵੀ ਮੈਂ ਕਿ ਸਹੁਰੀ Diwali ਦੇਖਣੀ?
ਨਾ।
ਹਟੜੀ ਦੇਖ ਲਾ, ਤੈਨੂੰ ਕਿਹੜੀ ਸੋਹਣੀ ਲੱਗਦੀ ਹੈ ਹਟੜੀ। ਖਿੱਚਣਾ ਦਈ ਤਾਂ ਤੋਂ ਆਈ ਆ ਚੜ ਗਿਆ। ਚਾਹ ਨੂੰ ਮਾਰੋ ਝਟਕਾ ਜਾ। ਹਾਂ ਆ ਬੱਲੇ
ਆਹ ਤਾਂ ਬ੍ਰੈਡ ਟਿੱਕੀ ਆ।
ਹੈ ਐ ਵੀ ਮੇਰੇ ਆ, ਮੇਰੇ ਆ।
ਮੇਰੇ ਕਿੱਥੇ ਦੇ ਆ? ਮੇਰੇ ਆ, ਛੱਤ ਨਾ ਨਾ ਮੇਰੇ ਆ।
ਲੈ ਕਿੰਨੇ ਆ?
ਮੈਂ ਭੁੱਲ ਜਾਂਦੀ ਆ ਰੱਖ ਕੇ ਉੱਥੇ ਬਾਬਿਆਂ ਥੱਲੇ।
ਕਿੰਨੇ?
ਠੀਕ ਆ, ਤੂੰ ਫੜਾ ਮੈਨੂੰ ਮੇਰੇ, ਮੈਨੂੰ ਨੀ ਪਤਾ, ਫੜਾ ਮੈਨੂੰ
ਕਿੰਨੇ ਪੌਂਡ ਆ? ਨਹੀਂ ਕੱਢ ਲੈ ਪਕੌੜੇ ਆ।
ਮਾਂ ਮਾੜੇ ਹੋ ਰਹੇ ਨੇ।
ਮੈਂ ਤੇ ਇਹਨਾਂ ਲੋ ਸਾਗ। ਡੈਡੀ ਚਲੋ ਲਿਆਈਏ ਪਟਾਕੇ, ਆ ਜਾਓ।
ਹੈਗਾ ਸਾਰੀ ਕੰਧ ਦੇ ਨਾਲ ਐਂ ਬੰਬ ਬਣਾ ਕੇ।
ਮਗਰ ਨੂੰ ਖਿੱਚਦੇ ਦੀਪੇ ਨੂੰ। ਡੈਡੀ ਉੱਠ ਕਿਹੜਾ ਉਧਰ ਨੂੰ ਹੋ ਜਾਓ, ਉੱਤੇ ਪੈ ਜਾਣਾ ਆ ਇਹ। ਚਲੋ ਜੀ
ਇੱਥੇ ਲਾ ਦੀ, ਅੰਦਰ ਹੀ ਚਲੀ ਜਾਣੀ ਗੱਡੀ 'ਚ।
ਇੱਥੇ ਅੰਦਰ ਤਾਂ ਚਲੀ ਜਾਊ। ਇਸ਼ਕ ਹੋਏ ਲੈ, ਉਹਦਾ ਕੌਲੀ ਨੇ ਡੋਲਤਾ ਉਹਨਾਂ ਨੇ ਤਾਂ, ਕੱਪ ਨਾਲ ਥੱਲੇ ਹੀ ਡੋਲਤਾ ਸਾਰਾ, ਕੌਲੇ ਦਾ ਚੋਇਆ ਹੀ ਨਹੀਂ ਗਿਆ। ਚਲੋ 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 ਬਈ, ਚਲੋ ਬਈ।
ਉਹ ਨਿੱਕੀ ਖੜੀ।
ਆਏ ਹਾਏ ਓਏ, ਕੀ ਹਾਲ ਆ ਬਾਈ? ਕਿਵੇਂ ਹੋ? ਠੀਕ ਹੋ?
ਹੋਰ ਠੀਕ ਆ ਸਿਹਤਾਂ ਹੁਣ?
ਵਧੀਆ ਵਧੀਆ। ਕਿਵੇਂ ਆ? ਹੋਰ ਭੈਣੇ?
ਕਿਵੇਂ ਬਈ, ਠੀਕ ਹੈ?
ਸਤਿ ਸ੍ਰੀ ਅਕਾਲ। ਸਾਰੇ ਠੀਕ ਆ ਭੈਣੇ।
ਆਏ ਨੇ ਮੰਮੀ ਹੋਰੇ?
ਮੰਮੀ ਨਹੀਂ, ਫਿਰ ਉਹ ਘਰੇ ਕੰਮ ਕੁੰਮ ਕਰਨਾ। ਸਤਿ ਸ੍ਰੀ ਅਕਾਲ। ਥੋੜੀ ਜਿਹੀ ਦੇ ਦੋ ਵਾਹ।
ਆਪੀ ਲੈ ਲਾ। ਸਤਿ ਸ਼੍ਰੀ ਅਕਾਲ। ਹੈਪੀ Diwali.
ਕਾਟੋ ਕਿਵੇਂ ਆ?
ਤੇ ਗਾਮ ਹੈਪੀ ਹੈਲੋ ਹੈਲੋ। ਕੰਮ ਬਾਹਲੇ ਆ।
ਚਲੋ ਜੀ ਭੈਣੇ ਕੋਲੇ ਹੋਇਆ ਹੁਣ ਰੈਕੋਰਡ ਨੂੰ ਜਾਣਾ। ਰੈਕੋਰਡ ਤੋਂ ਕੀ ਕੀ ਲੈਣਾ ਲਿਖ ਕੇ ਲੈ ਕੇ ਆਈ ਆ?
ਹਾਂ, ਮੈਂ ਥੋੜੀ ਚੈਟ 'ਚ ਲਿਖਣ ਲੱਗੀ ਆ।
ਲੈ ਤੂੰ ਤੇ ਚੇਤੇ ਨਹੀਂ ਵੀ ਲੈ ਕੇ ਗਏ ਹੁਣ।
ਦੀਵੇ, ਮੋਮਬੱਤੀਆਂ, ਬੱਤੀਆਂ, ਡੱਬੇ,
ਹਾਂ ਹਾਂ, ਡੱਬੇ, ਹਾਂ, ਬਾਬਿਆਂ ਦਾ ਉਹ ਡੈਕੋਰੇਸ਼ਨ ਵਾਲਾ।
ਫੁੱਲ ਵਗੈਰਾ ਲੈਣੇ ਆ, ਫਲਾਵਰ ਹੋ ਗਿਆ, ਰੰਗੋਲੀ।
ਹਾਂ, ਰੰਗੋਲੀ ਵੀ ਬਣਾਏਗੀ? ਵਾਹ ਜੀ ਵਾਹ।
ਤਾਂ ਹੀ ਕਹਿੰਦੀ ਹਾਂ, ਜਲਦੀ ਚੱਲੋ, ਕੰਮ ਵਾਲੇ ਆਪਾਂ 12
ਆਹੋ ਖੜ ਜਾ, ਉੱਡਣਾ ਗੇਅਰ ਪਾਉਣਾ ਹੁਣ ਮੈਂ ਇਹਦੇ।
ਹੱਟੜੀ ਦਾ,
ਹਾਂ ਅੱਛਾ, ਹਟੜੀ ਵੀ ਰੱਖੇਗੀ ਹੈ?
ਹੱਟੜੀ ਦਾ ਸਮਾਨ ਦੀਪਾ ਮੇਰੇ ਨਾਲ ਡੈਕੋਰੇਸ਼ਨ ਦੇ ਰੰਗੋਲੀ ਬਣਾਊਗਾ।
ਬੱਲੇ ਬੱਲੇ ਬੱਲੇ।
ਆਨ ਹੱਟੜੀ, ਹੋਰ ਕੀ ਹੁੰਦਾ? ਪਟਾਕੇ ਦਾ ਮੈਂ ਵੀਰੇ ਤੋਂ ਲੈ ਲੈਣੇ ਆ ਹਨਾ।
ਪਟਾਕੇ ਤਾਂ ਮੰਮੂ ਤੋਂ ਲੈ ਲੈਣੇ ਆ, ਅੱਧੇ ਤਾਂ ਲਿਆਂਦੇ ਪਏ ਆ। ਸੌਲੀ ਵਾਲੇ ਇੰਨੇ ਪਟਾਕੇ ਦੇ ਗਏ ਡੈਡੀ ਹੋਣੀ।
ਮੰਮੂ ਤੋਂ ਤਾਂ ਬੰਬ ਬੰਬ ਹੀ ਲਵਾਂਗੇ, ਐਸਤਵਾਰੀਆਂ ਲੈ ਲਾਂਗੇ, ਬਾਕੀ ਤਾਂ ਪਏ।
ਆਤਿਸ਼ਬਾਜ਼ੀਆਂ ਉੱਪਰ ਚਲਾਉਣੀਆਂ ਕੋਠੇ ਤੇ, ਥੱਲੇ ਨਹੀਂ ਮਜ਼ਾ ਆਉਂਦਾ ਚਲਾ ਕੇ।
ਚੰਗਾ, ਦੀਵਾਲੀ ਦੀਆਂ ਦੇਖ ਗਏ ਰੌਣਕਾਂ।
ਆ ਦੇ ਮਾਮੀ ਉੱਥੇ ਲੈ ਲੈਣੀਆਂ ਕਿੰਨੀਆਂ ਪਈਆਂ।
ਕਿਉਂ ਦੇਖੀ ਚੱਲੋ, ਫਿਰ ਉਧਰੋਂ ਮੋੜ ਲਿਆਉਂ ਗੱਡੀ ਮੈਂ।
ਆ ਦੇ, ਹਾਂ ਲਵਾਂਗੇ। ਆ ਵੀ ਸੋਹਣਾ ਇੱਧਰ।
ਹਾਂ ਦੇ ਪਈ
ਆਹ ਦੇ ਹਟਣੀਆਂ ਹਟਣੀਆਂ ਤਾਂ ਇੱਥੇ ਪਈਆਂ ਸਾਰੀਆਂ।
ਦੀਵੇ।
ਇਹ ਤਾਂ ਸਟੈਚੂ ਆ, ਅੱਗੇ ਕਰੋ ਥੋੜਾ।
ਆਹ ਦੇ ਇੱਧਰ, ਆਹ ਦੇ ਦੇਖ ਸਾਹਮਣੇ।
ਹਾਂ ਆ ਉੱਥੇ ਕਿ ਦੇਖੀਏ, ਇੱਥੇ ਰਸ਼ ਘੱਟ ਆ।
ਹਾਂ, ਬੱਲੇ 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 ਬਈ, ਪੂਰਾ ਹੀ ਰੌਣਕ ਮੇਲਾ। ਦੇਖ ਕੀ ਲੈਣਾ, ਦੀਵੇ ਲੈਣੇ ਆ ਪਹਿਲਾਂ। ਲੈ ਲਾ, ਰੌਣਕ ਮੇਲਾ ਦੀਵਾਲੀ ਦਾ।
ਅੰਦਰ ਮਾੜਾ ਦੇਖਿਓ।
ਕਿੰਨੇ ਲੈਣੇ ਆ ਦੀਵੇ?
ਦੋ ਕੁ ਦਾਦੀਆਂ ਲੈ।
ਚਾਰ ਮੂੰਹੇ, ਦੋ ਮੂੰਹੇ ਲੈ ਲਾ ਕਰਾਂ।
ਮੈਂ ਤਾਂ ਨਾ ਕਦੇ ਕਿੰਨੇ
ਹਟੜੀ ਦੇਖ ਲਾ, ਤੈਨੂੰ ਕਿਹੜੀ ਸੋਹਣੀ ਲੱਗਦੀ ਐ ਹਟੜੀ, ਜਿਹੜੀ ਮਰਜ਼ੀ ਲੈ ਲਾ।
ਹੈ
ਇੰਨੀ ਨਿੱਕੀ, ਇਹ ਤਾਂ ਬਾਹਲੀ ਛੋਟੀ ਐ।
ਹੈ ਛੋਟੀ ਆ। ਉਹ ਰੈੱਡ ਵਾਲੀ ਦੇਖੀ,
ਕਿਹੜੀ
ਉਹ ਤਾਂ ਬਾਲੀਆਂ ਵੱਡੀਆਂ।
ਆਹ ਦਿਖਾਈ ਕਿਹੋ ਜਿਹੀ
ਸੋਹਣੀ ਆ ਨੀ?
ਇਹ ਲੈਣੀ ਹੈ?
ਹਾਂ, ਸੋਹਣੀ ਲੱਗੀ ਮੈਨੂੰ।
ਹੈਂ, ਚੱਲ ਫਿਰ ਲੈ ਲਾ।
ਜਾਂ ਰੈੱਡ ਆ, ਪਰ ਇਹ ਚ ਆਏ ਆ ਸਾਰਾ ਕੁਝ।
ਨਹੀਂ, ਉਹਦੇ ਨਾਲ ਤਾਂ ਆਹ ਸੋਹਣੀ ਹੈ।
ਹਾਂ,
ਹਾਂ, ਇੱਕ ਇੱਕ ਦੀਵਾ ਲੈ ਆਵਾਂਗੇ ਸਾਰੇ ਕਿਤੇ, ਨਾਲ ਮੋਮਬੱਤੀਆਂ ਲੈ ਆਵਾਂਗੇ।
ਗੁਰਦੁਆਰੇ ਕਿੱਥੇ ਹਟੜੀ ਦੇ ਫਿਰ ਮੈਂ ਦੋ ਲੈ ਲਾ ਦੀਵੇ।
ਕੀ ਰਹਿ ਗਿਆ ਹੁਣ?
ਹਟੜੀ ਤੇ ਖਿਡੌਣੇ ਰਹਿ ਗਏ,
ਹਟੜੀ ਦੇ ਖਿਡੌਣੇ ਕਿਹੜੇ ਹੁੰਦੇ? ਮੈਂ ਤਾਂ ਅੱਜ ਸੁਣਿਆ ਤੇਥੋਂ।
ਦਿਖਾਉਂਗੀ ਚਲੋ।
ਹਾਂ, ਹੋਰ ਹਟੜੀ ਦੇ ਖਿਡੌਣੇ, ਰੰਗੋਲੀ ਤੇ ਬਸ ਫੁੱਲ ਜੇ ਰਹਿ ਗਏ ਉਹ।
ਰੰਗੋਲੀ
ਚੱਲ ਇੱਥੋਂ ਲੈ ਲਈਏ ਡੱਬੇ।
ਡੱਬੇ।
ਕਿੰਨੇ ਲੈਣੇ ਡੱਬੇ?
ਪੰਜ ਡੱਬੇ ਫੜ ਲੈ ਲੱਡੂਆਂ ਦੇ।
ਜਾ ਵੀ ਦੀਪਿਆ,
40 ਰੁਪਏ ਦੀ, ਇਹ 60 ਰੁਪਏ ਦੀ ਹੈ।
ਆ 60 ਦੀ ਆ, ਦੋ ਤਾਂ ਆਹ ਦੇ ਦੋ, ਆਹ ਲੰਬੇ ਵਾਲੀਆਂ ਦੋ, ਦੋ ਤਾਂ ਇਹ ਖੋਲ ਦੋ।
ਤੁਸੀਂ ਲਾਓ ਫਿਰ, ਮੈਂ ਦਵਾਈ ਲਿਆਵਾਂ।
ਨਹੀਂ ਬੜਾ
ਮੈਨੂੰ ਵੱਡਾ ਸੰਚ ਹਾਂ, ਇੱਕ ਆਹ ਦੇ ਦੋ ਮੈਨੂੰ।
ਸਾਂਚਾ ਹੈ ਰੰਗੋਲੀ ਦਾ।
ਦੀਵਾਰ ਇਹ ਨਹੀਂ ਲੈਣਾ। ਸੋਚਦਾ ਆ ਸ਼ੁਭ ਦੀਪਾਵਲੀ ਹੋ ਜੂ ਗੇਟਾਂ 'ਚ।
ਹਲੋ ਜੀ,
ਨਹੀਂ
ਬਸ ਨਿਬੜ ਗਿਆ।
ਹਾਂ ਬਸ ਮੇਰੇ ਆਹ ਕਿਹਦੀ ਆ?
ਇਹਦੇ ਮੇਰੇ ਵਾਲੀ ਦਵਾਈ ਚੋਂ ਹੀ ਲੈ ਲਈ।
ਮਾਮੀ ਦੇ ਰਹਿ ਗਏ ਉਹ
ਇਹ ਮੰਮੂ ਦੀ ਆ। ਕੀ ਰਹਿ ਗਿਆ ਹੁਣ?
ਹੈਂ,
ਖਿਡੌਣੇ, ਰਹਿ ਗਏ ਮਾਮੀ ਦੇ।
ਖੰਡ ਦੇ ਖਿਡੌਣੇ ਨਹੀਂ ਹੁਣ। ਮੈंने ਉਦੋਂ ਕਿਹਾ ਸੀ ਰੈਕੋਟੋਂ ਲੈ ਲਾ, ਉਦੋਂ ਕਹਿੰਦੀ ਨਹੀਂ ਨਹੀਂ ਹੁਣੇ।
ਉਹ ਉੱਥੋਂ ਮੋੜ ਲਓ, ਚੌਂਕ ਚ ਹੋਣਗੇ, ਹੋਣਗੇ ਮੈਨੂੰ ਪਤਾ।
ਚਲ ਬਾਕੀ ਲੈ ਲੈ ਫੁੱਲ ਫੁੱਲ ਜੇ।
ਹਾਂ,
ਚਲੋ ਕਰਾਂ ਯਾਰ, ਉਹ ਲੜੀਆਂ ਵਾਲਾ ਵੀ ਆ ਗਿਆ ਮੁੰਡਾ। ਲਿਆਂਦੀ ਗੋਲੀ ਵੀ ਆ। ਉਹਦੇ ਮੰਮੀ ਨੇ ਤਾਂ ਇੱਧਰ ਆਪਦਾ ਗੱਡੀ ਦੇ ਵਿੱਚ ਹੀ ਪਿਆ ਇਹਦਾ।
ਸਮਾਨ ਕੱਢ ਲਿਆ ਗੱਡੀ ਚੋਂ। ਦੀਪੇ ਆ ਜਾ, ਪਹਿਲਾਂ ਮੈਂ ਸਮਾਨ ਕੱਢ ਲਿਆ, ਮੈਂ ਚਾਹ ਪੀਣੀ ਆ।
ਆਹ ਮੰਮੀ ਨੇ ਤਾਂ ਕਰਤਾ ਕੰਮ ਆਪਦਾ ਸ਼ੁਰੂ।
ਇਹਦਾ ਬ੍ਰੈਡ ਬਰੁੱਡ ਬਣਾਈ ਬੈਠੀ ਆ, ਤਲਣ ਵਾਲੀ ਆ।
ਹਾਂ।
ਮੈਂ ਤੈਨੂੰ ਕਿਹਾ ਸੀ ਨਾ, ਮੰਮੀ ਆਪਦੇ ਵਾਲੇ ਕੰਮ 'ਚ ਨਹੀਂ ਢਿੱਲ ਕਰਦੀ।
ਆ ਵੀ ਬ੍ਰੈਡ ਰੋਲ ਹੀ ਆ।
ਇਹ ਕੀ ਆ? ਇਹ ਆਲੂ ਆ।
ਇੰਦਰ ਨੇ ਮੈਨੂੰ ਰਾਹ 'ਚ ਹੀ ਕਿਹਾ ਸੀ, ਕਹਿੰਦਾ ਮੰਮੀ ਨੇ ਢੱਲ ਨਹੀਂ ਕਰਨੀ, ਉਹ ਭਾਬੀ ਵੀ ਬਿਮਾਰ ਹੋਈ ਪਈ ਆ ਨਾ, ਮੰਜੂ ਭਾਬੀ।
ਹੋਰ।
ਉਹ ਬਿਮਾਰ ਆਈ ਆ ਯਾਰ ਬਿਮਾਰੀਆਂ ਦਾ।
ਮੈਂ ਕਿਹਾ ਪੈਸੇ ਇੰਦਰ ਦੇ ਕੇ ਜਾਊ, ਮੈਂ ਲਿਆਂਦੇ ਡੱਬੇ 6-7।
ਆਹੋ, ਪੈਸੇ ਤਾਂ ਇੰਦਰ ਹੀ ਦਊਗਾ।
ਹਾਂ।
ਰੱਜੀ ਭੈਣ ਤਾਂ ਨਹੀਂ ਆਈ?
ਉਹ ਤਾਂ ਜਾਂਦੇ ਸੀ ਉਧਰ ਨੂੰ, ਉਹ ਤਾਂ ਗੇਲ।
ਆਈ।
ਆਊ ਚੱਲ ਮੈਂ ਵਧੀਆ ਮੈਂ ਲਿਆਂਦੀ ਆ। ਦੀਪੇ ਪਹਿਲਾਂ ਸਮਾਨ ਕੱਢ ਲਈਏ, ਜਾ ਬਹਿ ਕੇ ਚਾਹ ਪੀ ਲੈਣੇ।
ਕਿੱਧਰ ਨੂੰ ਜਾਂਦਾ ਹੋਣਾ ਠੰਡਾ, ਉਹ ਤਾਂ ਮੁੱਕ ਗਿਆ ਸੀ ਉਹ।
ਕੀ
ਆਪਾਂ ਫੜ ਲੈਂਦੇ ਤਾਂ ਕੋਈ ਨਾ।
ਬੇਬੀ ਹੁਣੀ ਆ ਗਈਆਂ ਸੀ, ਉਹਨਾਂ ਨੂੰ
ਅੱਛਾ
ਕੀ ਚਾੜਨਾ,
ਦਿੱਤਾ।
ਹੈ ਮਮ ਨੇ ਬ੍ਰੈਡ ਰੋਲ ਦਾ ਤਿਆਰ ਕਰਕੇ ਰੱਖ ਤੇ।
ਕੀ ਬਣਾਉਣਾ ਅੱਜ? ਹਾਂ, ਮੰਮੀ ਵਾਲ ਤਾਂ ਦੇਖ ਲੈ ਹੁਣ ਇਹ।
ਮਿਕਸ ਪਕੌੜੇ,
ਅੱਛਾ, ਪਕੌੜੇ ਹੀ ਅੱਜ ਫਿਰ।
ਸ਼ਿਮਲਾ ਗੋਭੀ ਗੰਢੇ ਆਲੂਆਂ ਦੇ ਮਿਕਸ ਪਕੌੜੇ।
ਟੱਕਾ ਪਨੀਰ ਨਹੀਂ ਬਣਾਉਣਾ ਅੱਜ? ਕੱਲ੍ਹ ਨੂੰ ਬਣਾ ਲਾਂਗੇ। ਚਲੋ।
ਕੱਲ ਨੂੰ ਸੀ, ਅੱਜ ਸ਼ਹਿਰ ਹੀ ਲੇਟ ਹੋ ਗਏ।
ਆਹੋ।
ਆਹੋ।
ਤੇਲ
ਬਾਰਬੀਕਿਊ ਕਿੱਥੇ ਆ?
ਹੈ।
ਅੜੇ ਤੇਲ ਨੂੰ ਬੋਤਲ 'ਚ ਕੱਢੋ, ਇਹਨੂੰ ਦੀਵਿਆਂ 'ਚ ਪਾਉਣ ਨੂੰ।
ਕੱਢ ਦਿੰਦੇ, ਕੱਢ ਦਿੰਦੇ।
ਭਿਉਂਤੇ ਦੀਵੇ।
ਹੂੰ।
ਪਾਲਕ ਵਾਲੇ ਵੀ ਕੱਢਾਂਗੇ, ਪਾਲਕ ਵੀ ਪਈ ਆ।
ਬਸ ਠੀਕ ਆ, ਜਿਹੜਾ ਕੁਛ ਹੈਗਾ ਚੱਕ ਦਿਓ ਕਰਾਂ ਫੱਟੇ।
ਫੁੱਟੇ ਚੁੱਕੇ ਨਹੀਂ ਹੁੰਦੇ।
ਹਾਂ, Diwali.
ਅੱਜ ਸ਼ਹਿਰ ਹੀ ਲੇਟ ਹੋ ਗਏ, ਸ਼ਹਿਰ ਤੇ ਇੰਨਾ ਰਸ਼ ਸੀ ਪਰ।
ਅੱਜ ਤਾਂ ਹੋਣਾ ਹੀ ਹੈ।
ਬਹੁਤ ਰਸ਼ ਸੀ। ਫੇਰ ਪਕੌੜੇ ਇੱਕ ਬਾਅਦ ਚ ਮੈਂ ਤੇ ਦੀਪ ਬਸ ਅਸੀਂ ਕਰ ਲਾਂਗੇ, ਫੁੱਲ ਫੁੱਲ ਲਾ ਲਾਂਗੇ ਫਿਰ ਰੰਗੋਲੀ, ਅਸੀਂ ਰੰਗੋਲੀ ਬਣਾਵਾਂਗੇ ਵਿਹੜੇ 'ਚ।
ਅੱਛਾ, ਡੈਕੋਰੇਸ਼ਨ ਕਰਨੀ ਹੈ ਦੁਬਾਰਾ ਤੁਸੀਂ? ਇਹਦਾ ਅੱਜ ਲਾਲਿਆਂ ਦਾ ਘਰ ਬਣਾਊ, ਦੇਖੀ ਪੂਰਾ
ਹੂੰ।
ਮਹਾਜਨਾਂ ਦਾ ਘਰ ਬਣਾ ਦੇਣਾ ਇਹਨੇ।
ਹੂੰ।
ਨਾ ਇਹ ਥੋੜੀ ਹੁੰਦਾ ਕੁਛ, ਦੱਸ ਉਹਦਾ ਸ਼ੌਂਕ ਹੁੰਦਾ ਨਾ।
ਚੱਲ।
ਅਸੀਂ ਲੜੀਆਂ ਲੁੜੀਆਂ ਲੈ ਕੇ ਆਏ ਆ।
ਕੁਛ ਨਾ ਕੁਛ ਕਰੀ ਰੱਖਦੀ ਆ, ਉਹ ਤਾਂ ਵਧੀਆ। ਜਿੱਦਣ ਦੀ ਆਈ ਹੈ ਕੁਛ ਨਾ ਕੁਛ ਇਹ ਨਵਾਂ ਹੀ ਕਰਦੀ ਹੈ।
ਹੂੰ।
ਡੈਡੀ ਨੇ ਕਹਿਣਾ ਸਾਹਮਣੇ ਆ।
ਉਹਨੇ ਕਹਿਣਾ ਕੋ
ਇਹ ਕੀ ਯਾਦ ਸੀ, ਇਹ ਕੀ ਤੈਨੂੰ ਯਾਦ ਸੀ ਵੀ ਮੈਂ ਕਿ ਸਹੁਰੀ Diwali ਦੇਖਣੀ?
ਹੈਂ? ਨਾ, ਮੈਂ ਪਿਛਲੇ ਸਾਲ ਕਿੱਥੇ ਸੀ?
ਦੇਖ ਲੈ।
ਪਿਛਲੇ ਸਾਲ ਸੋਹਾਲੀ ਸੀ, ਇਹ ਪਿਛਲੇ ਸਾਲ ਮੈਂ DMC ਸੀ। ਭਾਈ ਇਸ ਵਾਰ ਮੈਨੂੰ ਆਏ ਸੀ ਵਿਆਹ, ਮੇਰੀ ਆਖਰੀ Diwali ਉੱਥੇ ਹੋਊ ਸੋਹਾਲੀ ਵੀ, ਚਲ ਵਿਆਹ ਤਾਂ ਹਜੇ ਫਰਵਰੀ ਜਾ, ਪਰ ਆਏ ਨਹੀਂ ਪਤਾ ਸੀ ਟਾਈਮ ਦਾ ਕੁਛ ਨਹੀਂ ਪਤਾ ਹਨਾ, ਕਿਹੜਾ ਟਾਈਮ ਕਦੋਂ ਚੇਂਜ ਹੋ ਜਾਂਦਾ।
ਹੂੰ, ਸਹੀ ਗੱਲ ਹੈ। ਉਹੀ ਆ, ਪਿਛਲੀ ਵਾਰੀ ਅਸੀਂ ਸੁਸਤ ਹੋਏ ਬੈਠੇ ਸੀ, ਤਿੰਨੇ ਜਾਣੇ ਸੀ।
ਹੂੰ।
ਅੱਜ ਉਹ ਸੌਸ ਤੋਂ ਵੀ ਬੈਠੇ ਆ।
ਐਤਕੀ ਹੁਣ ਸਹੌਲੀ ਵਾਲੇ ਬੈਠੇ ਆ ਵਿਚਾਰੇ।
ਕਾ ਕਿ ਬਿੰਦਰ ਦੀ ਬਹੂ, ਬਿੰਦਰ ਹੱਸਣ ਲੱਗ ਗਿਆ। ਮੈਂ ਕਹਿੰਦਾ ਕਿ ਮੇਰੀ ਕਿਤੇ ਭਰਜਾਈ ਲੱਗਦੀ ਹੈ? ਮੈਂ ਕਿਹਾ ਹਾਂ, ਤੇ ਚਾਚੀ ਲੱਗਦੀ ਆ।
ਕੌਣ ਮਿੰਦਰ? ਕੌਣ ਮਿੰਦਰ?
ਹੂੰ, ਸਾਂਝੀ ਤੇ ਨਹੀਂ ਬਿੰਦਰ ਦੀ ਬਹੂ ਮਿਲਦੀ ਹੁੰਦੀ ਸੀ।
ਤੂੰ।
ਉਹ ਜਿਹੜੀ ਸੋਹਣੀ ਜਿਹੀ ਭਾਬੀ ਬੈਠੀ ਹੁੰਦੀ ਸੀ।
ਹਾਂ।
ਹਾਂ, ਉਹਦਾ ਸੁਭਾਅ ਬਹੁਤ ਵਧੀਆ ਸੀ ਉਹਦਾ
ਉਹ ਉਹਦੀ ਚਾਚੀ ਲੱਗਦੀ ਆ ਤੂੰ।
ਹੈਂ।
ਹੂੰ।
ਹੋਰ।
ਰਿਸ਼ਤੇ ਵੱਡੇ ਆ, ਮੈਂ ਛੋਟੀ ਆ।
ਤਾਂ ਅਸੀਂ ਵੱਡੇ ਥਾਂ ਆ ਨਾ ਸਾਰੇ।
ਆਈ ਮਾਮੀ ਆ, ਮਾਮੀ ਮੈਂ ਸਾਰਿਆਂ ਦੀ ਆ, ਭਾਣਜੇ ਮੇਰੇ ਸਾਰੇ ਮੇਰੇ ਆ।
ਨਹੀਂ, ਫਿਰ ਸਾਡੇ ਆਏ ਆ ਨਾ, ਅਸੀਂ ਆਪੇ ਵੱਡੇ ਥਾਂ ਆ ਸਾਰਿਆਂ ਤੋਂ।
ਹਾਂ।
ਹੂੰ।
ਤੇ ਉਹ ਹੱਸਦਾ, ਪਵਨ ਆ ਗਿਆ ਬਾਬਾ ਉਹਨਾਂ ਨਾਲ ਬੇਬੀ ਉਹਨਾਂ ਦੇ।
ਅੱਛਾ।
ਅੱਛਾ।
ਮੈਂ ਕਿਹਾ ਇਹ ਹੁਣ ਉਹ ਵੱਡੇ ਆ ਸਾਰੇ, ਜੇਠ ਲੱਗਦੇ ਉਹਨੂੰ, ਜਿਹਨੂੰ ਭਾਬੀ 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 ਕਰਦੇ ਰਹਿੰਦੇ ਆ।
ਹੂੰ।
ਹੂੰ।
ਸਾਡੀ ਭਾਬੀ ਨੇ ਅੱਜ ਪਕੌੜੇ ਕੱਢ ਕੇ ਸਾਨੂੰ ਖਵਾ ਵੀ ਦਿੱਤੇ।
ਕਿਹਨੇ?
ਤੇ ਇਹਨੇ ਤੇ ਆਪਣਾ ਖੁਸ਼।
ਅੱਛਾ।
ਜਿਹੜਾ ਕੱਲ ਨਹੀਂ ਆਇਆ ਸੀ ਪਵਨਾ ਹਟੜੀ ਲਈ ਜਾਂਦਾ ਸੀ, ਉਹ ਭਾਈ ਆ ਉਹਦਾ ਬਿੰਦਰ ਦਾ।
ਹਾਂ ਹਾਂ ਹਾਂ, ਉਹ ਵੀਰਾ ਜਿਹੜਾ ਉਹ, ਇੱਕ ਮਿੰਟ, ਨਹੀਂ ਬਿੰਦਰ ਕਿਹੜਾ ਉਹ ਸੀ ਜਿਹੜਾ ਮੰਮੂ ਉਹ ਜੂਆ ਕੋਲੇ ਬੈਠਾ ਸੀ ਜਦ ਆਪਾਂ ਸਵੇਰੇ ਗਏ ਆ, ਜਿਹੜਾ ਮੰਮੂ ਨੇ
ਇੱਕ ਹੋਰ ਇੱਕ ਜਿਹੜਾ ਗੋਪੀ ਨਹੀਂ ਆਉਂਦਾ ਹੁੰਦਾ ਇੱਥੇ। ਹਾਂ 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 ਹਾਂ। ਹੂੰ।
ਆਹੋ
ਪੁੱਛਿਆ ਸੀ।
ਓਕੇ ਓਕੇ।
ਇੱਕ ਗੋਪੀ ਆਉਂਦਾ ਹੁੰਦਾ ਜਿਹੜਾ ਕਹਿੰਦਾ ਕਮੈਂਟ ਕੀਤਾ।
ਮੈਂ ਤੇ ਦੇ ਓਕੇ ਕੱਲ ਹੋਰ ਝੜੀਆਂ ਜਿਹੀਆਂ ਲੱਗੀਆਂ ਹੋਈਆਂ ਸੀ।
ਹਾਂ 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 ਹਾਂ,
ਮੈਨੂੰ ਸ਼ਕਲ ਨਹੀਂ ਦਿਖੀ, ਪਰ ਮੈਂ ਕੋਠੇ ਤੋਂ ਦੇਖਿਆ ਫਿਰ ਨਾਨਾ ਕਹਿੰਦਾ ਪਟਾਕੇ ਲੈਣ ਜਾਣਾ, ਦੀਪਨ ਦਵਾ ਕੇ ਲਿਆਉਣਾ।
ਉਹ ਤਿੰਨ ਭਾਈ ਆ।
ਹੋਰ ਨਾਨਾ ਦਾ ਬੈਠਾ।
ਆ ਗਿਆ ਫਿਰ, ਚਲੇ ਜਾਓ ਤੂੰ ਤੇ ਮਾਮਾ ਲੈ ਆਓ।
ਲਿਆਉਣੇ ਆ, ਪਹਿਲਾਂ ਪਕੌੜੇ ਪਕੂੜੇ ਦਾ ਖਾ ਲਈਏ।
ਉਹ ਵੀਰਾ ਲੜੀਆਂ ਦਾ ਲਾਉਣ ਲੱਗ ਗਿਆ।
ਨਾਨਾ ਦਾ ਕਦੋਂ ਦਾ ਬੈਠਾ ਉੱਥੇ।
ਵੀਰਾ ਲੜੀਆਂ ਤੇ ਲਾਉਣ ਲੱਗ ਗਿਆ।
ਲੱਗ ਗਿਆ ਲੜੀਆਂ ਲਾਉਣ ਵੀ। ਲੜੀਆਂ ਲੜੀਆਂ ਮਗਰ ਪਈ ਸੀ। ਚੱਲ ਟੰਗ ਦੇਣੀਆਂ ਬਾਈ ਨੇ ਲੜੀਆਂ।
ਮੇਰੇ ਤੋਂ ਪਕੌੜੇ ਕੱਢ ਦੂਗਾ ਵੀਰਾ।
ਪਨੀਰ ਲਿਆਉਣਾ ਨੀ?
ਪਨੀਰ ਲਿਆਉਣੇ ਆ, ਸਬਜ਼ੀ ਕਾਹਦੀ ਬਣਾਉਣੀ?
ਉਹ ਪਨੀਰ ਵਾਲੀ ਬਣਾ ਲੈਣੇ ਸੀ ਤੂੰ ਤਾਂ ਮੈਕਸ ਨਾਲੋਂ।
ਦੋ ਹੀ ਤਾਂ ਹੈਗੇ ਆ।
ਇਹ ਕਦੋਂ ਦਾ ਕਰਦਾ ਪਨੀਰ ਵਾਲੇ ਪਕੌੜੇ, ਪਨੀਰ ਵਾਲੇ।
ਇਹ ਵੀ ਅੱਜ ਡਾਂਗੀ ਸਾਰਦੀ ਆ।
ਨਹੀਂ, ਹੁਣ 3 ਵੱਜ ਗਏ ਫਿਰ ਹੁਣ ਅਸੀਂ ਬਾਕੀ ਕੱਲ ਨੂੰ ਬਣਾ ਲਾਂਗੇ ਪਨੀਰ ਟਿੱਕਾ, ਠੀਕ ਆ?
ਚੱਲ ਕੱਲ ਨੂੰ ਬਣਾਵਾਂਗੇ, ਕੱਲ ਨੂੰ ਬਣਾਵਾਂਗੇ।
ਇਹ ਤਾਂ ਜਾਣਾ ਕਾਹਨੂੰ?
ਕਿਤੇ ਨਹੀਂ ਜਾਣਾ ਇਹਨੇ।
ਨਹੀਂ, ਇਹ ਕਹਿੰਦਾ ਜਾਣਾ ਨਹੀਂ, ਉਹ ਦੰਦ ਕੱਢਦਾ।
ਕਾਹਦੇ ਦੁੱਖ ਜਾਂਦੇ ਆ?
ਚਲੋ ਵੀ ਹੋ ਗਿਆ ਦੁਪਹਿਰੇ ਹੀ ਸ਼ੁਰੂ ਕੰਮ।
ਦਿੰਨੀ ਆ, ਚਲੋ ਫੜ ਲਓ, ਇਹ ਚ ਘੋਲ ਕੇ ਦਿੰਨੀ ਆ ਆਹ ਵਿੱਚ।
ਉਹਦਾ ਦੁਪਹਿਰੇ ਹੀ ਵਿਹੜਾ ਕਾਲਾ ਕਰਤਾ, ਵਿਹੜਾ ਕਾਲਾ ਕਰਤਾ ਉੱਧਰ,
ਹਾਂ,
ਹੈਂ
ਚੱਲ ਕੋਈ ਨੀ।
ਵਿਹੜਾ ਕਾਲਾ ਕਰਤਾ ਡੈਡੀ ਉਹਨਾਂ ਨੇ ਤਾਂ।
ਵੇ ਮੁੰਡਿਓ, ਹਾਂ ਹਾਂ, ਤੇਰੇ ਪਿਓ ਨੂੰ ਕੌਣ ਸਮਝਾਵੇ? ਆ ਤੇ ਨੀਂਦ ਆਈਗਾ, ਸਾਰਾ ਦਿਨ ਖਰਾ ਕਰਤਾ।
ਹਾਂ, ਉਹਦੇ ਇਹਦਾ ਰਾਤ ਨੂੰ।
ਇਹ ਹੁਣ ਰਹਿਣਾ ਵੀ ਨੀਗਾ। ਲਾਹੋ ਸਵੇਰੇ ਨੌ ਸੋਰਾ ਲੱਗੇ ਦੋਨੇ ਜਾਣੇ ਖਿੱਚਣ ਇਹਨੂੰ ਫਿਰ। ਹੁਣ ਲੱਗੇ ਵੇ ਦੋਨੇ ਨਹੀਂ, ਇਹਨਾਂ ਨੂੰ ਵਾਲਾ ਚਾਅ ਵਿਹੜੇ ਬੁੜੇ ਦਾ ਇਹਨਾਂ ਨੂੰ ਹੈ, ਕਾਲੇ ਕੂੜੇ ਦਾ ਨਹੀਂ ਹੈ ਇਹਨਾਂ ਨੂੰ।
ਹੂੰ ਆ ਚੱਕ ਲੈ ਬਈ ਧਰਤੇ ਪਕੌੜੇ
ਦੀਪੇ ਅੰਦਰੋਂ ਦੂਜੇ ਡੱਬੇ ਲੈ ਕੇ।
ਹਾਂ, ਇਹ ਤਾਂ ਬ੍ਰੈਡ ਟਿੱਕੀ ਆ, ਇਹ ਤਾਂ ਬ੍ਰੈਡ ਟਿੱਕੀ ਆ।
ਹੈਂ। ਇਹ ਤਾਂ ਪਤਾ ਹੀ ਆ ਫਿਰ, ਇੱਕ ਚੀਜ਼ ਤਾਂ ਆਉਂਦੀ ਆ ਬਣਾਉਣੀ ਪੂਰੀ ਸਿਰੇ ਦੀ, ਬ੍ਰੈਡ ਟਿੱਕੀ।
ਮੈਂ ਤਾਂ ਬਣਾਉਣੀ ਹੁੰਦੀ ਹਾਂ ਹਰੇਕ Diwali ਦੁਸਹਿਰਾ।
ਧੋਤੇ
ਡਬੋਏ ਸੀ ਪਾਣੀ ਚ, ਫਿਰ ਪਾਣੀ ਜਿਹਾ ਰੱਖ ਦੇ।
ਉਹ ਤੇ ਲਾ ਲਾ ਹੀ ਕਰੀ ਜਾਂਦਾ ਰੈਡੀ ਦਾ।
ਉਹਨੇ ਤਾਂ ਕਰੀ ਜਾਣਾ, ਉਹਨੂੰ ਖਾਣ ਨੂੰ ਮਿਲ ਜਾਣਾ, ਲੈ ਲੈ ਕਰੀ ਜਾਣਾ।
ਦੀਪੇ,
ਉਹ ਹੁਣ ਉਹਨੂੰ ਪਤਾ ਲੱਗ ਗਿਆ ਵੀ ਟਾਈਮ ਹੋ ਗਿਆ, 3 ਵੱਜ ਗਏ, ਤਾਂ ਹੀ ਆਇਆ ਬਾਹਰੋਂ ਵੀ ਕੁਛ ਬਣਾਇਆ ਹੋਊਗਾ।
ਹਾਂ, ਆ ਗਿਆ ਹੁਣ। ਹਾਂ, ਉਹਨੇ ਆਖਿਆ ਜਵਾਕ ਨਾ ਆ ਜਾਣ ਪਟਾਕੇ ਲੈਣ, ਪਹਿਲਾਂ ਪਹਿਲਾਂ ਭੱਜ ਅੰਦਰ ਘਰ ਨੂੰ।
ਹੂੰ
ਡਰ ਗਿਆ, ਤੈਨੂੰ ਨਹੀਂ ਪਤਾ।
ਨਹੀਂ, ਪਟਾਕੇ ਤਾਂ ਲਿਆਉਣੇ ਆ ਕਹਿ ਗਏ ਨੇ।
ਹਾਂ, ਇਹ ਮਾਂ ਦਾ ਜੇਰਾ ਨਾ ਦੇਖੋ, ਪਿਓ ਦਾ ਜੇਰਾ ਦੇਖੋ ਵੱਡਾ।
ਹੈ ਹੀ ਨਹੀਂ।
ਹੂੰ
ਇਹ ਹੁਣ ਰਾਤ ਨੂੰ ਚੜਾਇਓ, ਹੁਣ ਥੋੜੇ ਚੜੂਗਾ।
ਟਿੱਕੀ ਕਿੱਧਰ ਗਈ?
ਇਹ ਰਾਤ ਨੂੰ ਬਹੁਤ ਚੜਨਗੇ।
ਹਾਂ, ਇਹ ਜੇ ਬਹੁਤ ਚੜਨਗੇ ਅੱਜ ਰਾਤ ਨੂੰ।
ਆਪਾਂ ਲੈ ਆਵਾਂਗੇ ਏਦਾਂ ਦਾ।
ਆ ਤਾਂ ਊਂ ਵੀ ਪਾਟਿਆ ਹੋਇਆ।
ਆ ਉਹਨਾਂ ਨੇ ਗਲਤੀ ਨਾਲ ਨਾ ਦੋ ਪਾਤੇ।
ਕੀ?
ਕੀ ਚਾਰ ਮੂਹੇ।
ਚੱਲ ਕੋਈ ਨਾ ਫੇਰ।
ਚਲ ਕੋਈ ਨੀ, ਅੱਕ ਰੱਖ ਲੋ ਸਾਂਭ ਕੇ।
ਚੱਕ ਬਈ, ਲੈ ਸੋਹਣੇ, ਜਿਵੇਂ ਤੂੰ ਕਹਿੰਦੀ ਸੀ ਉਵੇਂ ਲੰਮੀ ਸਿੱਟੀ ਆ ਲੜੀ।
ਹਾਂ, ਸੋਹਣੀ ਲੱਗਦੀ ਹੈ।
ਹੈਂ। ਚਲੋ ਵੀ ਲੜੀਆਂ ਲੱਗ ਗਈਆਂ। ਹਾਂ, ਲੰਮੀਆਂ ਮੋੜ ਦੇਣੀਆਂ ਵੀਰੇ ਨੇ ਅੱਧੀਆਂ ਅੱਧੀਆਂ।
ਹੋਰ ਚਲਾ ਲਾ ਹੁਣ।
ਰਾਤ ਨੂੰ ਚਲਾ ਲਿਓ।
ਕੀ
ਵਿੱਚ ਹੀ ਨਾ ਰਹਿ ਜੇ ਉਹ ਨਾ।
ਕਿਉਂ ਮਾਰ ਦਿਆ ਪਟਾਕਾ ਹੁਣ। ਆਹ ਚੱਲਦੀ ਆ।
ਹੈਂ, ਚੱਕ ਦਾ ਟਿੱਕੀਆਂ ਵਾਲਾ ਕੰਮ।
ਬਹੁਤ ਸਵਾਦ ਬਣੀ ਆ। ਹੈ ਦੇਖ ਲੈ।
ਮੈਨੂੰ ਤਾਂ ਪਤਾ, ਅਸੀਂ ਤਾਂ ਖਾਂਦੇ ਹੀ ਇਹ ਹੁੰਦੇ ਆ ਦੀਵਾਲੀ ਤੇ।
ਹਾਂ,
ਟਿੱਕੀ ਥੋੜੀ ਹੁੰਦੀ ਆ ਇਹ, ਬ੍ਰੈਡ ਰੋਲ।
ਹਾਂ,
ਬਣਾਉਣੇ ਇਹ ਆ, ਮੈਂ ਤਾਂ ਨਜ਼ਰ
ਥੋੜਾ ਜਿਹਾ ਦੇ ਦੇ ਬਸ।
ਬਹੁਤ ਸਵਾਦ ਆ। ਲੈ ਦੀਪੇ ਆ ਸੁੱਚਾ।
ਦੀਵਾਲੀ ਨੂੰ, ਬਾਬੇ ਦੀ ਦੀਵਾਲੀ ਨੂੰ ਅਸੀਂ ਤੇ ਇਹੀ ਬਣਾ ਕੇ ਖਾਂਦੇ ਹਾਂ। ਅਸੀਂ ਪਕੌੜੇ ਪਕੂੜੇ ਨਹੀਂ ਕਦੇ ਕੱਢੇ ਅਸੀਂ।
ਐ ਤਾਂ ਕੀ ਪਕੌੜੇ ਕੱਢਾਂਗੇ।
ਹਾਂ, ਇਹ ਫਿਰ ਨਵਾਂ ਜੀ ਆਇਆ ਘਰੇ ਆਪਣੇ, ਨਵਾਂ ਜੀ ਆਇਆ ਘਰੇ ਕੱਢ ਕੇ ਫਿਰ।
ਹਾਂ,
ਮਿਰਚ ਕਿੰਨੇ ਆ?
ਹੈਂ?
ਨਾ ਕਹਿੰਦਾ ਮਿਰਚ ਕਰਦਾ ਨਹੀਂ ਹੋਈ ਲੱਗਦਾ।
ਮੇਰਾ ਸਵਾਦ ਹੀ ਵਿਗੜਿਆ ਹੋਇਆ ਮੂੰਹ ਦਾ ਹਜੇ।
ਹਾਂ, ਉਹਦਾ
ਬਹੁਤ ਸਵਾਦ।
ਮੈਨੂੰ ਤਾਂ ਨਾ ਮੈਨੂੰ ਮਿਰਚ ਲੱਗਦੀ ਨਾ ਨੂਣ, ਮੈਨੂੰ ਤਾਂ ਖਾਰਾ ਇਹ ਲੱਗੀ ਜਾਂਦਾ। ਲਾਤਾ ਬੇਸਣ, ਬੇਸਣ ਘੱਟ ਲਾਇਆ ਸੋਹਣੇ ਇਹਨੂੰ।
ਫਿਰ ਬਾਹਲੇ ਬੇਸਣ ਦਾ ਨਹੀਂ ਫਾਇਦਾ।
ਚੱਲ ਕੱਢ ਲੈ ਪਕੌੜੇ।
ਮਾਂ ਮਾੜੇ ਹੋ ਰਹੇ ਨੇ।
ਰਹਿਣ ਲੋ ਸਾਗ ਰਹਿਣ ਲੋ ਕਹਿੰਦੀ। ਤੇ ਆਓ ਵੀਰੇ ਨੂੰ ਵੀ ਪਾ ਕੇ ਦਿਓ, ਮੈਂ ਫੜਾ ਗਿਆ ਵਾਂ।
ਤੁਹਾਨੂੰ ਵੀ ਪਾਉਣੀ। ਹਾਂ ਹਾਂ ਪਾਉਣੀ ਆ, ਵੀਰੇ ਨੂੰ ਫੜਾਇਆ ਫਿਰ ਹੁਣ।
ਲਿਆਓ।
ਆ ਜਾਣ ਦੋ ਫਿਰ।
ਕਿੰਨੇ ਆ?
ਪੰਜ ਨਾ ਦੀ ਇੱਕ, ਇੱਕ 10।
ਹਾਂ, ਨਾ
ਨਹੀਂ
ਨਾ ਹੈ ਹੀ ਨਹੀਂ, ਹੈ ਹੀ ਨਹੀਂ।
ਨਾ ਐਵੇਂ ਮੇਰੇ ਆ, ਮੇਰੇ ਆ।
ਮੇਰੇ ਕਿੱਥੇ ਦੇ ਆ? ਮੇਰੇ ਆ, ਛੱਤ ਲਾ ਤੂੰ ਕਰਨਾ, ਮੇਰੇ ਆ।
ਲੈ ਕਿੰਨੇ ਆ?
ਮੈਂ ਭੁੱਲ ਜਾਂਦੀ ਆ ਰੱਖ ਕੇ ਉੱਥੇ ਬਾਬਿਆਂ ਥੱਲੇ।
ਕਿੰਨੇ
ਠੀਕ ਆ, ਤੂੰ ਫੜਾ ਮੈਨੂੰ ਮੇਰੇ, ਮੈਨੂੰ ਨੀ ਪਤਾ, ਫੜਾ ਪਹਿਲਾਂ ਦੱਸ ਕੱਢ ਮੈਨੂੰ ਦੱਸ।
ਕਿੰਨੇ ਪੌਂਡ ਆ? ਨਹੀਂ ਦੱਸ ਪਹਿਲਾਂ ਵੀ, ਦੱਸ ਪਹਿਲਾਂ
ਮੈਂ ਫਿਰ ਮੈਨੂੰ ਨੀ ਪਤਾ।
ਬਈ। ਇਹਦੇ ਹੀ ਆ ਬਈ, ਮੰਨ ਗਏ ਇਹਦੇ ਹੀ ਆ ਮੰਮੀ ਦੇ। ਕਿਉਂਕਿ
ਫੇਰ ਤੁਸੀਂ ਕਹਿੰਦੇ ਮੇਰੇ ਆ, ਝੂਠ ਬੋਲਦੇ ਹੋ।
ਮੈਂ ਕਿਹਾ ਕਿਤੇ ਦਾ ਲੱਗ ਜੂ। ਵੀਹਾਂ ਦੇ ਨੋਟ ਤੋਂ ਪਛਾਣ ਆ ਗਈ, ਨਹੀਂ ਤਾਂ ਦੱਬੇ ਗਏ ਸੀ। ਜਦੋਂ ਕਹਿੰਦਾ ਵੀਹਾਂ ਦੇ, ਫਿਰ ਚੱਲ ਮੈਨੂੰ ਵੀ ਹੋ ਗਿਆ ਇਹਦੇ ਹੀ ਹੋਣੇ ਆ ਬਈ। ਤੂੰ ਕਿਵੇਂ ਰੱਖਦੇ ਉੱਥੇ?
ਮੈਂ ਜਾਣਾ ਸੀ ਉਦੋਂ ਬਟਾਉਣ, ਜਦੋਂ ਦਿਨ ਮੈਂ ਕਿਹਾ ਸੀ ਬਟਾ ਕੇ ਲਿਆਉਣੇ ਆਪਾਂ।
ਜੇ ਲੋ।
ਆਪਾਂ ਬਟਨ ਕਿਹਾ ਨਹੀਂ ਸੀ ਮੈਂ ਬਟਾਉਣੇ ਆ ਮੈਂ ਤਾਂ ਆਖਿਆ ਸੀਗਾ ਹਜੇ ਰੁਕ ਜਾ।
ਹੂੰ ਹੂੰ ਚੱਲ ਕੋਈ ਨਾ, ਦੋ ਫੁੱਲਾਂ ਨਾਲ ਸਰ ਜੂ
ਹੁਣ
ਹਾਂ ਹਾਂ
ਬਾਈ ਨੇ ਪਹਿਲਾਂ ਕਿਹਾ ਸੀ ਨਾ।
ਆ ਲੈ ਪਹਿਲਾਂ ਉੱਧਰ ਲਾ।
ਥੋੜੇ, ਫਿਰ ਤਾਂ ਨੂੰ ਰੱਖਦੀ ਪਿਆ।
ਨਹੀਂ ਕਰੂਗਾ ਤਾਂ ਹੁਣ ਬਸ ਇੱਥੇ ਲਾ ਲੈ।
ਇੱਥੇ
ਹਾਂ ਇੱਥੇ ਸਹੀ ਆ।
ਆ ਲੈ ਫੜੀ ਦੀਪੇ, ਆ ਪਾਣੀ ਰੱਖਿਆ ਵੀਰਾ ਮੈਂ।
ਚਲੋ ਪਾਣੀ ਵਾਲੇ ਦੀਵੇ।
ਨਹੀਂ ਵਿੱਚ ਦੂਜੇ ਲਾਉਂਗੀ।
ਮੋਟੋ ਕਾਕੋ ਰੰਗੋਲੀ ਬਣਾ ਦੋ ਕਰਾਂ।
ਮੋਟੋ ਦਾ ਦੀਵਾ।
ਇਹਦਾ ਮਹਾਜਨਾਂ ਦਾ ਘਰ ਬਣਾਊ ਅੱਜ। ਇਹ ਕਿਹੜੇ ਬਾਹਰਲੇ ਘਰੇ ਲਾ ਕੇ ਆਉਣੀ ਆ ਇੱਕ ਤਾਂ ਗੇਟਾਂ ਤੇ।
ਬਾਹਰਲੇ ਘਰ ਵਾਲੇ ਦੇ।
ਇੱਥੇ ਲਾ ਦਈਏ ਦੀਪੇ ਹਨਾ।
ਇੱਥੇ ਕਿਵੇਂ ਐ ਲੰਮੀਆਂ ਲਾਉਣੀਆਂ?
ਵੈਸੇ ਤਾਂ ਐਂ ਚਗਾਠ ਤੇ ਲੱਗਦੀਆਂ ਹੁੰਦੀਆਂ,
ਦਿਖਾ ਮੈਨੂੰ।
ਐਂ ਲੱਗਣੀਆਂ।
ਆਹ ਚੁਗਾਠ ਤੇ ਲੱਗਣੀ ਹੁੰਦੀ ਆ।
ਚਿਕਾਠ ਦੇ ਵਿੱਚ ਗਿੱਟੀ ਲਾ ਦਿੰਨੇ ਆ।
ਰਹਿਣ ਦੋ ਜੁਗਾੜ ਦਾ, ਆਈ ਟੇਪ ਨਾਲ ਲਾ ਦੇਣੀ ਆਪਾਂ। ਸੋਹਣਾ।
ਅੱਜ ਤਾਂ ਮਾਂ ਲక్ష్ਮੀ ਫੇਰਾ ਪਾ ਕੇ ਜਾਊ ਮੈਨੂੰ ਲੱਗਦਾ,
ਮੂੰਹ ਤੇ ਟੇਪ ਹੋਰ।
ਜਿਹੜੇ ਹਿਸਾਬ ਨਾਲ ਤਿਆਰੀਆਂ। ਲక్ష్ਮੀ ਮਾਤਾ ਆ ਕੇ ਜਾਇਓ, ਫੇਰਾ ਪਾ ਕੇ ਜਾਇਓ ਘਰੇ।
ਟੇਪ ਦਿਓ ਮੈਨੂੰ।
ਖਿੱਚਣਾ ਦਈ ਤਾਂ ਤੋਂ ਆਈ ਆ ਜਾਣਗਾ।
ਖਿੱਚਣ ਵਾਸਤੇ ਟੇਪ ਨਾਲ ਹੀ ਖੜਾਈਆਂ ਹੋਈਆਂ।
ਇਹਦਾ ਬਾਹਲਾ ਕੁਛ ਕਰਦੀ ਆ। ਬੱਲੇ ਓ ਕਾਕੂ, ਉਹਦਾ ਬਦਗਾ ਰੰਗੋਲੀ ਬਣਾਤੀ ਓਏ, ਰੰਗ ਬਰੰਗੀ ਰੰਗੋਲੀ ਐ ਮੋਟੋ। ਸ਼ੁਭ ਦੀਪਾਵਲੀ। ਹੁਣ ਚਲੋ ਚੱਲ ਗਏ ਬਈ।
ਹਜੇ ਕਾਂ ਜਾਣਾ, ਹਜੇ ਹੋਰ ਆ ਕਿਤੇ ਅੱਧਾ ਕੁ ਘੰਟਾ।
ਚਲੋ ਜੀ, ਹੁਣ ਚੱਲੇ ਆ ਮੋਮਬੱਤੀਆਂ ਲਾਉਣ, ਨਾਲੇ ਹੁਣ ਤੈਨੂੰ ਪਿੰਡ ਘੁਮਾ ਲਿਆਉਨੇ ਆ ਆਪਣਾ। ਮੈਨੂੰ ਲੱਗਦਾ ਮੰਮੀ ਗਈ ਨਹੀਂ ਹਨਾ?
ਨਹੀਂ।
ਹਾਂ, ਚੱਲ ਅੱਜ ਤੈਨੂੰ ਗੁਰਦੁਆਰਾ ਸਾਹਿਬ ਦਿਖਾ ਕੇ ਲੈ ਕੇ ਆਉਨੇ ਆ, ਨਾਲੇ ਠਾਠ ਦਿਖਾ ਕੇ ਲੈ ਕੇ ਆਉਨੇ ਆ।
ਸਭ ਤੋਂ ਪਹਿਲਾਂ ਠਾਠ ਤੇ ਹੀ ਚੱਲਦੇ ਆ।
ਚਲੋ ਦੋਹਾਂ ਠਾਠਾਂ ਤੇ ਚੱਲਦੇ ਆ, ਉੱਧਰ ਵੀ ਜਾ, ਇੱਕ ਉੱਧਰ ਦਮਦਮਾ।
ਦੋ ਕਿਹੜੀਆਂ? ਅੱਛਾ
ਉੱਥੇ ਬਣਿਆ ਹੋਇਆ ਚਿੜੀਆ ਘਰ।
ਹਾਂ।
ਅੱਛਾ, ਦੋ ਨੇ ਠਾਠਾਂ।
ਹਾਂ, ਦੋਹਾਂ ਠਾਠਾਂ 'ਚ ਫਿਰ ਬਾਬੇ ਸ਼ਹੀਦੀ ਚੱਲਾਂਗੇ, ਫਿਰ ਗੁਰਦੁਆਰਾ ਸਾਹਿਬ।
ਤੇਰਾ ਮੰਜੂਰੀ ਝੋਲ ਆਓ ਜਾਂਦਾ ਸੀ ਪੰਮਾ ਵੀਰਾ।
ਪੰਮਾ ਲੈ ਵੀ ਅੱਜ ਠਾਠ 'ਚ ਦੇਖੀ ਨਾਲੇ ਇਕੱਠ ਕਿੰਨਾ ਹੁੰਦਾ।
ਅੱਛਾ,
ਵਾਹਿਗੁਰੂ ਵਾਹਿਗੁਰੂ।
ਉਹ ਕਾਊਂਟ ਕਰ।
13 ਮੰਜ਼ਲੀ ਆ।
ਥੱਲੇ ਵੀ ਹੋਣਗੇ।
ਥੱਲੇ ਤੋਂ ਲਾ ਕੇ ਤਾਂ ਤੱਕ ਵਿੰਦਰ ਉਹਨਾਂ ਦਾ ਭੱਤ ਪਾ ਲੈਂਟਰ ਪਾਇਆ ਹੋਇਆ ਤਾਂ ਤੱਕ।
ਅੱਛਾ, ਬੇਸਮੈਂਟ 'ਚ ਵੀ ਆ। ਕਿਹਦਾ?
ਵਿੰਦਰ ਕੰਮੇ ਉਹਨਾਂ ਦਾ।
ਅੱਛਾ ਅੱਛਾ।
ਆ ਤੇਲ ਥੱਲੇ ਡੋਲਦਾ ਜਿੰਨਾ ਫਿਰ ਕੋਈ ਆਸਰਾ ਨਹੀਂ।
ਚਲੋ ਜੀ, ਪਹਿਲੀ ਠਾਠ ਦੇ ਦਰਸ਼ਨ ਕਰਾਤੇ, ਹੁਣ ਦੂਜੀ ਠਾਠ ਤੇ ਲੈ ਕੇ ਚੱਲਦੇ ਆ ਤੈਨੂੰ।
ਹੂੰ।
ਆ ਆ ਗਈ ਦਮਦਮਾ ਠਾਠ।
ਆਪਾਂ ਪਹਿਲਾਂ ਇੱਧਰ ਫਿਰ ਆਏ ਆਉਣਾ ਸੀ।
ਅੱਛਾ ਅੱਛਾ।
ਇਹ ਦੂਜੀ ਠਾਠ ਆ ਦਮਦਮਾ ਸਾਹਿਬ।
ਹੈ
ਆ ਕੱਚੀ ਆ ਤਲਾਈ, ਆ ਤਲਾਈ ਕੱਚੀ ਆ ਸਰੋਵਰ।
ਆਹ ਸਾੜ ਦੋ।
ਆਹਾ, ਵਾਹਿਗੁਰੂ। ਸਿੱਖਾਂ ਮਨ ਵਧਾਈਆਂ। ਵਾਹਿਗੁਰੂ। ਚਲੋ ਲਾਓ ਮੋਮਬੱਤੀਆਂ ਇੱਥੇ।
ਮੈਂ ਕਿਹਾ ਤਾਂ ਹੀ ਸਾਰੇ ਸਾਜਰੇ ਆਉਂਦੇ ਆ ਵੀ ਕਾਫੀ ਜਗ੍ਹਾ ਮੱਥਾ ਟੇਕਣ।
ਹਾਂ, ਆਪਣੇ ਸੱਤ ਤਾਂ ਗੁਰਦੁਆਰੇ ਆ ਮੈਨੂੰ ਲੱਗਦਾ, ਤੇ ਦੋ ਠਾਠਾਂ।
ਫੇਰ ਸਾਡੇ ਤਾਂ ਦੋ ਹੀ ਆ।
ਫਿਰ ਬਾਬੇ ਸ਼ਹੀਦ ਆਪਣੇ।
ਦੀਪੇ ਆ ਲੈ ਵੀਰੇ, ਆ ਵੀ ਫਾਲਾ ਪ੍ਰਸ਼ਾਦ।
ਹੁਣ ਚੱਲੀਏ ਬਾਬੇ ਸ਼ਹੀਦਾਂ ਨੂੰ। ਆਹ ਤੇ ਇੱਧਰਲੀ ਠਾਠ 'ਚ ਚਿੜੀਆ ਘਰ ਬਣਾਇਆ ਹੋਇਆ।
ਕਿੱਥੇ ਆ ਚਿੜੀਆ ਘਰ ਸੱਚ?
ਆਓ ਦੇ ਨਾ।
ਆਹ ਦੇ ਬੰਦ ਕੀਤਾ ਹੋਇਆ, ਹਜੇ ਕੰਮ ਚੱਲਦਾ।
ਉਹਦੇ ਬਣਾਇਆ ਹੋਇਆ।
ਓਕੇ।
ਹਾਂ, ਇਹ ਚਿੜੀਆ ਘਰ।
ਕੀ ਸਾਰੇ ਦੇ ਪੰਛੀ ਇੱਥੇ?
ਹਾਂ, ਹਾਂ ਹਾਂ, ਬਾਬਾ ਮਿਲ ਗਿਆ ਸੀ।
ਸਤਿ ਸ਼੍ਰੀ ਅਕਾਲ।
ਅਸੀਂ ਨਹੀਂ ਭੱਜੇ, ਆ ਗਿਆ ਬਸ ਆ ਜੇ। ਚਲੋ ਜੀ, ਆ ਗਏ ਬਾਬੇ ਸ਼ਹੀਦੀ।
ਜੋਗੀ ਨੂੰ ਕੱਢ ਕੇ ਲੈ ਕੇ ਆਂਦਾ। ਉਹ ਜੋਤਸ਼ੀ ਨੂੰ ਕਹਿਣ ਲੱਗਿਆ ਕਿ ਪੰਡਤ ਜੀ, ਇਸ ਨੂੰ ਫਿਰ ਟਾਲਿਆ ਕਿਵੇਂ ਜਾਵੇਗਾ?
ਹੁਣ ਗਏ ਹੋ ਕਿ ਘਰੇ ਹੀ ਹੋ?
ਵਾਹਿਗੁਰੂ
ਫਿਰ ਚੰਦੂ ਨੇ ਚੁਗਲੀ ਕੀਤੀ। ਚੰਦੂ ਦਾ
ਵਾਹਿਗੁਰੂ। ਲਓ ਜੀ, ਹੁਣ ਆਪਾਂ ਆਪਣੇ ਅਸਲੀ ਘਰੇ ਆ ਗਏ। ਇਹ ਇੱਥੇ ਆ ਕੇ ਸਭ ਨੇ ਮਿੱਟੀ ਹੋ ਜਾਣਾ।
ਹਰ ਪੂਜਾਰੀ ਤਪ ਤਪੀ ਜਪੇ ਬੇਅੰਤਾ।
ਗੁਰਦੁਆਰਾ ਸਾਹਿਬ ਆਏ ਆ।
ਤੇਰੇ ਅਨੇਕ ਤੇਰੇ ਅਨੇਕ ਪੜੇ ਵਾ ਸਿਮਰਤ ਸਾਸਤ ਜੀ ਕਰ ਕਿਰਿਆ ਖੜ ਕੰਮ ਕਰੰਤਾ। ਸੇ ਭਗਤ ਸੇ ਭਗਤ ਭਰੇ ਜਨ ਨਾਨਕ ਜੀ ਜੋ।
ਚਲੋ ਬਈ, ਗੁਰਦੁਆਰਾ ਸਾਹਿਬ ਵੀ ਜਾਇਆ ਏ। ਹੁਣ ਤੂੰ ਮੰਮੀ ਨਾਲ ਜਾ ਵੜੀ ਵਿਚਾਲੇ ਬਾਬਾ ਜੀ ਦੇ ਜਨਮ ਸਥਾਨ ਤੇ ਮੰਮੀ,
ਹਾਂ। ਹੂੰ।
ਤੇ ਅਸੀਂ ਬਸ ਉਧਰ ਲਾਇਆ ਜੀ ਦੂਜੇ ਗੁਰਦੁਆਰਾ ਸਾਹਿਬ ਉਧਰਲੇ।
ਕਿਹੜੇ? ਕਿਹੜੇ?
ਹੋਰ ਵੀ ਆ ਤੇ ਹੁਣ ਤੈਨੂੰ ਪਿੰਡ ਦੇ ਵਿੱਚ ਦੀ ਲੈ ਕੇ ਚੱਲੂ। ਪਿੰਡ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਹੈਗੇ ਆ। ਆਹ ਤੇ ਬਸ ਆਪਣੇ ਪਿੰਡ ਆਈ ਹੋਣਾ। ਤਾਂ ਹੀ ਤਾਂ ਤੈਨੂੰ ਕਹਿੰਦਾ ਸੀ ਵੀ 4:30 ਵਜੇ ਤੈਨੂੰ ਤਿਆਰ ਹੋਣਾ ਪੈਂਦਾ, ਫੇਰ ਸਾਰੇ ਕਿਤੇ ਦੀਵੇ ਲੱਗਦੇ ਆ।
ਮੈਨੂੰ ਆਏ ਸੀ ਵੀ ਸ਼ਾਇਦ ਆਪਾਂ ਆਪਦੇ ਗੁਰਦੁਆਰੇ ਹੀ ਜਾਂਦੇ ਸਾਡੇ ਪੱਤੀ ਦੇ ਜਿਵੇਂ ਹੁੰਦਾ ਨਾ।
ਨਹੀਂ ਨਹੀਂ, ਸਾਡੇ ਪੱਤੀਆਂ ਹੈਗੀਆਂ ਪਰ ਉਵੇਂ ਨਹੀਂ, ਸਾਡੇ ਤਾਂ ਸਾਰੇ ਹੀ ਜਾਂਦੇ ਆ, ਸਾਰੇ ਕਿਤੇ ਹੀ ਲੱਗਦੇ ਆ ਦੀਵੇ।
ਓਕੇ। ਮੈਨੂੰ ਪਤਾ ਨਹੀਂ ਸੀ, ਮੈਨੂੰ ਆਏ ਸੀ ਵੀ।
ਹਾਂ ਚੱਲ ਕੋਈ ਨਾ। ਆਹ ਦੇਖ, ਆਹ ਰਵਿਦਾਸ ਭਗਤ ਜੀ ਦਾ ਆ ਗਿਆ ਗੁਰਦੁਆਰਾ।
ਇਹ।
ਮੈਂ ਸਤਪਾਲ ਆ ਵੀ ਗਿਆ ਇੱਥੇ।
ਇਹਦਾ ਪਹਿਲਾਂ ਪਹਿਲਾਂ ਬੁੜੀਆਂ ਲਾ ਗਈਆਂ,
ਹੂੰ।
ਹੁਣ ਤਾਂ ਟਾਵੀਂ ਟੱਲੀ ਵੀ ਹੋਊਗੀ। ਆਹ ਤਾਂ ਪੂਰਾ ਭਰਿਆ ਹੋਇਆ ਹੁੰਦਾ, ਸੜਕ ਜਾਂਦੀ ਹੁੰਦੀ ਐ ਭਰੀ।
ਹੂੰ।
ਬੱਲੇ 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 ਓਏ, ਆਹ ਤਾਂ ਜਗਮਗ ਜਗਮਗ ਹੋ ਗਈ, ਇਹਦਾ ਵਿਆਹ ਵਾਲਾ ਪ੍ਰੋਗਰਾਮ ਹੀ ਲੱਗਣ ਲੱਗ ਗਿਆ।
ਰੰਗ ਬਰੰਗੀਆਂ ਨਾ ਲਾਓ, ਮੈਂ ਕਿਹਾ ਕਰਾਏ ਦੇ ਕਿੰਨੀਆਂ ਸੋਹਣੀਆਂ ਲੱਗ। ਦੇਖਿਆ ਮੇਰਾ ਆਈਡੀਆ ਫਿਰ?
ਆਹਾ,
ਗੁੱਡ ਸੀ ਨਾ, ਗੁੱਡ।
ਕਿੰਨੀਆਂ ਸੋਹਣੀਆਂ ਲੱਗਦੀਆਂ ਓਏ ਪਾਈਆਂ ਲਾਈਟਾਂ।
ਆਇਆ ਕੰਧ ਰਹਿ ਗਈ ਹਨਾ।
ਕਿਹੜੀ ਉਹ ਬਾਹਲੀਆਂ ਸੋਹਣੇ ਭੈੜੀਆਂ ਜਿਹੀਆਂ ਲੱਗਦੀਆਂ, ਇੰਨੀਆਂ ਠੀਕ ਆ।
ਵਾਜੇ ਅਨਾਹਦ ਤੂਰੇ ਮੁੰਦਾਵਣੀ ਮਹੱਲਾ ਪੰਜਵਾਂ।
ਗੁਰਦੁਆਰਾ ਸਾਹਿਬ।
ਸਦਾ ਕੁਰਬਾਨ ਕੀਤਾ ਗੁਰ ਵਟਾਂ, ਜਿਸ ਦੀਆਂ ਇਹ ਵਡਿਆਈਆਂ।
ਵਾਹਿਗੁਰੂ।
ਕਹੈ ਨਾਨਕ ਸੁਣੋ ਸੰਤੋ, ਸਭ ਧਰੁ ਤੇ।
ਲਓ ਜੀ, ਇਹ ਵਾਜੇ ਆਪਣੇ ਪਿੰਡ ਇੱਕ ਇਹ ਆ ਤੇ ਉਹ ਦੇਖੀ ਇੱਧਰ ਨੂੰ ਲੈ, ਇਹ ਆ ਗਿਆ ਆਪਣੇ ਬਾਬਿਆਂ ਦਾ ਜਨਮ ਸਥਾਨ, ਬਾਬਾ ਈਸ਼ਰ ਸਿੰਘ ਜੀ ਦਾ ਜਨਮ ਸਥਾਨ, ਬਾਬਾ ਈਸ਼ਰ ਸਿੰਘ ਜੀ। ਆ ਜਾਓ। ਵਾਹ ਵਾਹ, ਬਾਬਾ ਈਸ਼ਰ ਸਿੰਘ ਜੀ ਜਨਮ ਸਥਾਨ।
ਇਹ ਹੈ ਜੀ ਆਪਣੇ ਪਿੰਡ ਦੇ ਹਵਲਦਾਰ ਈਸ਼ਰ ਸਿੰਘ ਸਾਰਾਗੜ੍ਹੀ ਸ਼ਹੀਦ, ਇਹ ਵੀ ਆਪਣੇ ਪਿੰਡ ਦੇ ਆ, ਜਿਨ੍ਹਾਂ ਦੇ ਉੱਤੇ ਕੇਸਰੀ ਫਿਲਮ ਬਣਾਈ ਸੀ ਅਕਸ਼ੇ ਕੁਮਾਰ ਨੇ। ਆ ਗਈ ਆਪਣੇ ਚਾਚੇ ਦੀ ਜਗ੍ਹਾ।
ITBP ਸ਼ਹੀਦ ਸਰਦਾਰ ਗੁਰਮੁਖ ਸਿੰਘ ਬੈਨੀਵਾਲ।
ਚਲੋ ਵੀ ਲਾਈਏ ਮੋਮਬੱਤੀਆਂ।
ਵਾਹਿਗੁਰੂ ਬਾਬਾ ਜੀ, ਧੰਨ ਮੇਰੇ ਸੱਚੇ ਸ਼ਹੀਦੋ ਸਿੰਘੋ, ਸ਼ਹੀਦੋ ਸਿੰਘੋ।
ਇੱਕ ਦੂਜਾ ਦਰਵਾਜ਼ਾ ਆ ਗਿਆ ਜੀ ਆਪਣੇ ਪਿੰਡ ਦਾ। ਆ ਮੰਮਾ ਮੋਮਬੱਤੀਆਂ ਲਾ ਦਗੇ।
ਤੁਸੀਂ ਲਾਇਆ ਪੁੱਤ।
ਥੱਕ ਗਈ ਤੂੰ?
ਹਾਂ।
ਚੱਲ ਅਸੀਂ ਲਾਇਆ ਨਾ।
ਲਾਇਓ ਦੋਵੇਂ ਜਾਣੇ।
ਚੱਲ ਫਿਰ ਡੈਡੀ ਆਪਾਂ ਬਾਅਦ ਚ ਪੜਾਕੇ ਲੈ ਕੇ ਆਉਣੇ ਆ। ਲਿਆਉਣੇ ਆ, ਚੱਲਦੇ ਆ। ਚਲੋ ਬਈ ਲਾਓ ਦੀਵੇ।
ਆ ਜਾ, ਆ ਜਾ, ਆ ਜਾ, ਭੱਜ ਕੇ ਆ ਜਾ। ਲਓ ਦੀਵੇ ਲਾ ਦਈਏ।
ਦੀਵੇ।
ਅੱਜ ਆਪਾਂ ਲੇਟ ਹੋਏ ਫਿਰਦੇ ਆ ਹਨਾ।
ਮਾੜੀ ਲੇਟ ਆ, ਚੱਲ ਕੋਈ ਨਾ, ਤੈਨੂੰ ਅਗਲੀ ਵਾਰੀ ਹਿਸਾਬ ਆ ਜੂ।
ਨਹੀਂ ਪਤਾ ਨਹੀਂ ਹਾਂ ਮੈਨੂੰ ਪਤਾ ਕੀ ਸੀ ਵੀ ਸ਼ਾਇਦ ਇੱਕ ਗੁਰਦੁਆਰਾ ਸਾਹਿਬ ਹੀ ਆਪਣੇ ਲੱਗਦੇ ਆ।
ਤੈਨੂੰ ਅਗਲੀ ਵਾਰੀ ਨਹੀਂ ਨਹੀਂ ਨਹੀਂ, ਤੁਹਾਡੇ ਪੱਤੀਆਂ 'ਚ ਹੋਊਗਾ ਨਾ ਫਿਰ ਸਿਸਟਮ।
ਸਾਡੇ ਸਹੌਲੀ ਵੀ ਇਹੀ ਹੁੰਦਾ, ਅਸੀਂ ਦੀਵੇ ਟਾਈਮ ਲੇਟ ਹੋ ਜਾਂਦੇ ਆ ਉੱਥੇ ਵੀ। ਲੈ ਮੈਂ ਅੰਦਰ ਰੰਗੋਲੀ ਬਣਾ ਲਊ ਤੁਹਾਡੇ ਆਉਂਦਿਆਂ ਨੂੰ, ਠੀਕ ਆ?
ਚਲ। ਕੀ ਲਿਆਵਾਂਗੇ ਦੀਵੇ?
ਨਹੀਂ ਸੱਚ, ਤੁਸੀਂ ਪਟਾਕੇ ਲੈ ਆਇਓ ਦੋਨੇ ਜਾਣੇ, ਚੰਗਾ?
ਪਟਾਕੇ। ਹਾਂ ਫੇਰ
ਨਾਨੇ ਲੈ ਆ ਦੀਪੇ, ਨਾਨਾ ਤੈਨੂੰ ਦਵਾ ਲਿਓ ਪਟਾਕੇ, ਮੈਂ ਤੁਹਾਡੇ ਆਉਂਦਿਆਂ ਨੂੰ ਰੰਗੋਲੀ ਬਣਾ ਲਊ।
ਚੰਗਾ।
ਫਿਰ ਆਪਾਂ ਹੱਟੜੀ ਦਾ ਕਰਕੇ, ਫਿਰ ਪੀਜ਼ਾ ਖਾ ਕੇ, ਫਿਰ ਹਮ ਚਲਾਏਂਗੇ ਪਟਾਕੇ।
ਉਹ ਕੌਲਿਆਂ 'ਚ ਰੱਖ ਦੇ।
ਤੁਸੀਂ ਰੱਖਣੇ ਆ, ਮੇਰਾ ਤਾਂ ਕੱਦ ਹੀ ਨਹੀਂ ਐਡਾ।
ਜਿੰਦਾ ਖੋਲ ਕੇ। ਲੇਟ ਹੋ ਗਏ ਬਾਹਲਾ। ਇੱਥੇ ਹਾਂ ਥਾਣੇ ਲਵਾ ਦੇ ਤੇ। ਉਹ ਆਜਾ ਜੀ, ਆਜਾ ਜੀ ਬਾਬਾ।
ਮੋਟਰਸਾਈਕਲ ਤੋਂ ਧਿਆਨ ਨਾਲ।
ਉਹ ਨਹੀਂ ਹੁੰਦਾ, ਮੋਟਰਾਂ ਦਾ ਬਹੁਤ ਦੂਰ ਆ। ਉਹ ਕਿੱਥੇ?
ਉੱਥੇ ਰੱਖੋ ਉੱਪਰ ਇੰਦਰ, ਉਹ ਗਟਰ ਤੇ।
ਉਹ ਨਹੀਂ, ਆਹ ਦੇ ਇੱਥੋਂ ਹੀ ਆ, ਕੋਈ ਗੱਲ ਨਹੀਂ।
ਮੋਟਰ ਕਿੱਥੇ ਆਪਣੀ? ਉਹ ਆਪਾਂ ਇੱਧਰਲੇ ਕੋਠੇ ਤੇ ਵੀ ਰੱਖ ਦਿੰਦੇ ਆ। ਹਾਂ, ਉਧਰਲੇ ਘਰੇ ਬਸ
ਉਧਰ ਬਾਹਰ ਰੋਡ ਲਾਇਆ ਨੂੰ।
ਮੈਂ ਲਾ ਰੱਖਦੇ ਹੁੰਦੇ।
ਰੱਖ ਦਿੰਦੇ ਆ, ਪੁੱਛ ਲਓ ਮੰਮੀ ਨੂੰ, ਫਿਰ ਆਪਾਂ ਇੱਧਰ ਵੀ ਰੱਖ ਦਈਏ ਸਰ ਇੱਧਰਲੇ ਕੋਠੇ ਤੇ।
ਕਿੱਥੇ? ਨਹੀਂ, ਕੋਠਿਆਂ ਦਾ ਰੱਖ ਦੇ।
ਮਾਮੇ ਤੇ ਨਾਨੇ ਨਾਲ ਪਟਾਕੇ ਖਰੀਦਣ।
ਉੱਪਰ ਰੱਖਿਆ।
ਇਹ ਲਵਾ ਦੇ।
ਇੱਧਰ ਆ ਨੂੰ ਅੱਗ ਲੱਗ ਜਾ।
ਨਹੀਂ ਕੋਈ ਗੱਲ ਨੀ। ਚਲੋ ਆ ਜਾਓ।
ਚਲਿਏ ਬਸ।
ਆ ਲਾ ਦਿਓ ਗੇਟ।
ਆ ਅਸੀਂ ਉੱਥੇ ਆਪਣੇ ਉੱਥੇ ਫੁੱਲ ਜਿਹੇ ਬਣਾਏ, ਉਹਨਾਂ 'ਚ ਰੱਖ ਦਈਏ ਹਨਾ।
ਉਹ ਭਰਨੇ ਹੀ ਪੈਣੇ ਆ ਦੀਵੇ। ਆ ਜਾ ਕਰਾ, ਐਂ ਤਾਂ ਫਿਰ ਤੂੰ ਆਏ ਡੈਡੀ। ਚਲੋ ਲਿਆਈਏ ਪਟਾਕੇ, ਆ ਜਾਓ।
ਆ ਹੀ ਲਾ ਦਿੰਦੀ ਆ ਤਾਂ ਮੈਂ ਵਿਚਾਰੀ ਮੋਟੇ ਬਾਕਸ ਦੇ ਡੱਬੇ ਰੱਖੇ ਸੀ ਤੇ ਆ ਲਾ ਦਾਂ ਸਾਰੇ ਉੱਥੇ ਹਨਾ।
ਆ ਜਾਓ ਕਰਾਂ। ਇਹ ਕਿਹੜੇ ਆ? ਪਾਣੀ ਵਾਲੇ ਦੀ? ਅੱਛਾ, ਦੂਜੇ ਆ ਇਹ।
ਦੂਜੇ ਆਹ ਵਾਲੀਆਂ ਕੈਂਡਲਸ, ਟੀ ਲਾਈਟ।
ਇਹ ਕਿਹੜੇ ਦੀਵੇ ਆ? ਅੱਛਾ, Tea light.
ਮੈਨੂੰ ਮੋਮਬੱਤੀ ਜਗਾ ਕੇ ਦੇ ਦਿਓ ਮਾੜੀ ਜਿਹੀ ਇੱਕ।
ਇਹ ਕਿੱਥੇ ਲਾਉਣੇ ਆ? ਐਂ ਕਰ, ਅੱਛਾ ਇਹਨਾਂ ਦੇ ਵਿਚਾਲੇ ਲਾਉਣੇ ਆ ਵੀ ਹੈ।
ਦਿਓ ਮੈਨੂੰ ਕੈਂਡਲ ਜਗਾ ਕੇ ਟੀ ਲਾਈਟ। ਟਾਈਮ ਘੱਟ ਰਹਿ ਗਿਆ, ਸਾਰੀ ਕੰਧ ਦੇ ਨਾਲ ਐ ਫੁੱਲ ਬਣਾ ਕੇ ਲਿਆਓ ਕਰੇ ਇੱਧਰ ਲਾ ਲਓ। ਬੋਲਟ ਬੰਬ ਲਿਆਇਓ।
ਚੰਗਾ,
ਨਾ ਮੈਂ ਬੜਾ ਦਾਤਾ।
ਇਹ ਤਾਂ ਚਲਾਉਂਦੀ ਆ ਵੋਲਟ ਬੰਬ।
ਸੋਹਣੇ ਲੱਗਦੇ ਆ, ਇਹਦੀ ਸਮੈਲ ਬਹੁਤ ਸੋਹਣੀ। ਇਹ ਅੰਦਰ ਵੀ ਲਾ ਦੇਣੇ ਮੈਂ ਸਾਰੇ।
ਚਲੋ ਚਲੋ ਕਰਾਂ ਲਾਓ ਫਿਰ, ਅਸੀਂ ਆ ਕੇ ਪਟਾਕੇ ਲਿਆਉਂਦੇ ਆ।
ਲਾਇਓ ਲਾਇਓ ਲਾਇਓ।
ਚਲੋ ਵੀ। ਹਾਂਜੀ, ਉਮੀਦ ਕਰਦੇ ਹਾਂ ਵੀ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਬਲੌਗ ਥੋੜ੍ਹਾ ਜਿਹਾ ਲੰਮਾ ਸੀਗਾ, ਜਿਹਦੇ ਵਿੱਚੋਂ 25-27 ਕੁ ਮਿੰਟ ਦਾ ਆਪਾਂ ਪਾਉਂਦੇ ਆ। ਜੇ ਲਗਾਤਾਰ ਸਾਰਾ ਪਟਾਕਿਆਂ ਪਟੂਕਿਆਂ ਵਾਲਾ ਵੀ ਪਾਉਂਦੇ ਤਾਂ ਮੈਨੂੰ ਲੱਗਦਾ ਘੰਟੇ ਦਾ ਹੋ ਜਾਣਾ ਸੀ। ਤੇ ਇਸੇ ਕਰਕੇ ਆਪਾਂ ਉਹਦੇ ਦੋ ਪਾਰਟ ਬਣਾਏ ਆ, ਇੱਕ ਪਾਰਟ ਕੱਲ੍ਹ ਨੂੰ ਪਾਵਾਂਗੇ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਇੱਕ ਰਿਕਵੈਸਟ ਆ ਵੀ ਜਿਹੜਾ ਕਮੈਂਟਾਂ ਦੇ ਨਾਲ ਹਾਈਪ ਆਉਂਦੀ ਹੁੰਦੀ ਆ, ਉਹ ਜ਼ਰੂਰ ਦੇ ਦਿਆ ਕਰੋ ਜੀ। ਧੰਨਵਾਦ।